ਰਹਾਉ। ਪ੍ਰੇਮ ਭਗਤ ਪ੍ਰਭ ਲਾਗੀ।
ਪੰਡਤ ਆਣਗੇ, ਰੋਂਦੇ ਵੇਖੇ ਨੇ ਕਸ਼ਮੀਰੀ ਪੰਡਤ ਆਣਗੇ। ਪਿਤਾ ਤੇ ਆਪ ਕਰਾਵੇ ਸੀ ਦਿੱਲੀ ਵੱਲ ਤਿਆਰੇ, ਪਿਤਾ ਤੇ ਆਪ ਕਰਾਵੇ ਸੀ ਦਿੱਲੀ ਵੱਲ ਤਿਆਰੇ। ਵੱਡਾ ਹੋਇਆ ਨਾ ਕੋਈ ਸਾਨੀ ਇਸ ਜਹਾਨ ਤੇ, ਕੋਈ ਗਿਣ ਨਹੀਂ ਸਕਦਾ ਕੀਤੇ ਜੋ ਜਨਿਆਰੇ, ਕੋਈ ਗਿਣ ਨਹੀਂ ਸਕਦਾ ਕੀਤੇ ਜੋ ਜਨਿਆਰੇ। ਹੋਇਆ ਦਾਤਾ ਵੀ ਮਜਲੂਮਾਂ ਦੇ।
ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾਂ ਫਲ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸਾਰੇ ਤੁਸੀਂ ਬਹੁਤ ਹੀ ਸਤਿਕਾਰਯੋਗ ਜੀ, ਕਿਉਂਕਿ ਪੜ੍ਹੇ ਤੇ ਸਾਰੇ ਪੜ੍ਹੇ ਲਿਖੇ ਬੈਠੇ ਆ। ਸਾਡੇ ਕੋਲ ਮੈਂ ਤੁਹਾਡੇ ਤੋਂ ਥੋੜਾ ਪੜ੍ਹਿਆ, ਤੁਸੀਂ ਸਾਰੇ ਪੜ੍ਹੇ ਜੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਕੋਲ ਵੇਖੋ ਚਾਰ ਪੰਜ ਸੱਤ ਜਥੇ ਆ ਗਏ।
ਸਦਭਾਵਨਾ ਦਿਵਸ, ਜਿਹ 'ਚ ਸਮੂਹ
ਸਮੂਹ ਸਾ- ਅਹ ਸਾਥੀਆਂ ਵੱਲੋਂ ਉੱਨੀਵਾਂ ਸਦਭਾਵਨਾ ਦਿਵਸ ਜੋ ਨਵੇਂ ਸਾਲ ਦੇ ਸੰਬੰਧ ਵਿੱਚ ਕਰਵਾਇਆ ਜਾਂਦਾ ਹੈ, ਉਹ ਪਰਸੋਂ ਤੋਂ ਧੁਰ ਤੋਂ ਧੁਰ ਕੀ ਬਾਣੀ ਆਈ ਜਾਂ ਸਗਲੀ ਚਿੰਤ ਮਿਟਾਈ ਦੇ ਮਹਾਂਵਾਕਾਂ ਅਨੁਸਾਰ ਆਰੰਭ ਹੋਇਆ ਸੀ, ਜਿਸ ਦੇ ਭੋਗ ਪਾਏ ਗਏ ਹਨ। ਬੋਲੇ ਸੋ ਨਿਹਾਲ। ਇਹ ਸਨ ਸਾਡੇ ਸਾਬਕਾ ਪ੍ਰਧਾਨ ਬਾਬੂ ਨਰਿੰਦਰ ਕੁਮਾਰ ਜੀ ਤੇ ਸਾਡੇ ਕਾਨੂੰਗੋ ਦਫ਼ਤਰ ਕਾਨੂੰਗੋ ਸਾਹਿਬ ਸਾਡੇ, ਜਿਨ੍ਹਾਂ ਨੇ
ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਨਿਹਾਲ, ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕੋਈ ਉਪਰਾਲਾ ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਨੂੰ ਇੱਕ ਵਾਰੀ ਸਹਿਮਤੀ ਲੈ ਕੇ ਵੀ ਇੱਕੋ ਸਦਭਾਵਨਾ ਦਿਵਸ ਜਿਹੜਾ ਐਸ ਜਿਹੜਾ ਸਾਲ ਮਜੀਠੇ ਵਿਖੇ ਮਨਾਇਆ ਜਾਵੇ, ਜਿਹ 'ਚ ਸਾਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਪਟਵਾਰੀ, ਉਹ ਸਾਰੇ ਜ਼ਿਲ੍ਹੇ ਦਾ ਮਜੀਠੇ ਵਿਖੇ ਮਨਾਇਆ ਜਾਵੇ, ਜਿਹੜਾ ਲਗਾਤਾਰ ਇਦਾਂ ਹੀ ਚੱਲਦਾ ਰਹੇ। ਇਹ ਮੇਰੀ ਮਨ ਦੀ ਇੱਛਾ।
ਜਿਹੜੇ ਮਾਂ ਪਿਓ ਨੂੰ ਬੱਚੇ ਦੀ ਭੁੱਖ ਹੋਵੇ, ਵਾਰਿਸ ਸ਼ਾਹ ਕਹਿੰਦਾ ਜੇ ਰੱਬਾ ਪੁੱਤ ਦੇਣਾ ਤੇ ਪੁੱਤ ਦਈਂ ਜੋ ਅਸਲ ਮਨੁੱਖ ਹੋਵੇ, ਪੁੱਤ ਦਈਂ ਜੋ ਅਸਲ ਮਨੁੱਖ ਹੋ।
ਪਹਿਲਾਂ ਤਾਂ ਮੈਂ ਨਵੇਂ ਸਾਲ ਦੀਆਂ ਸਾਰੀ ਪਬਲਿਕ ਨੂੰ, ਸਾਰੇ ਭਰਾਵਾਂ ਨੂੰ, ਆਪਣੇ ਪਟਵਾਰੀ ਸਾਹਿਬਾਨ, ਸੱਜਣ ਮਿੱਤਰ ਸਾਰਿਆਂ ਨੂੰ ਵਧਾਈਆਂ ਬਹੁਤ ਬਹੁਤ। ਨਵਾਂ ਸਾਲ ਸੁੱਖ ਦਾ, ਸ਼ਾਂਤੀ ਦਾ, ਸਮਰਿੱਧੀ ਦਾ ਸਭ ਵਾਸਤੇ ਆਵੇ। ਇਹ ਉਪਰਾਲਾ ਸਾਡੇ ਤਹਿਸੀਲ ਕੰਪਲੈਕਸ ਦੇ ਵਿੱਚ ਪਿਛਲੇ ਉੱਨੀ ਸਾਲਾਂ ਤੋਂ ਪਹਿ ਪਹਿਲੀ ਤਰੀਕ ਨੂੰ ਅਖੰਡ ਪਾਠ ਸਾਹਿਬ ਦਾ ਭੋਗ ਪਾ ਕੇ ਸ਼ੁਰੂਆਤ ਕਰੀਦੀ ਹੈ। ਮਹਾਰਾਜ ਦੀ ਕਿਰਪਾ ਬਣੀ ਰਹੇ ਸਭ 'ਤੇ, ਇਹ ਇਹ ਅਗਾਂਹ ਤੋਂ ਵੀ ਇੰਝ ਹੀ ਇਹ ਰੀਤ ਚੱਲਦੀ ਰਹੇ। ਹਲਕਾ ਨਿਵਾਸੀਆਂ ਨੂੰ ਮੇਰੀ ਵੱਲੋਂ ਇਹੋ ਹੀ ਹੈ, ਪਹਿਲਾਂ ਤਾਂ ਨਵੇਂ ਸਾਲ ਦੀਆਂ ਵਧਾਈਆਂ ਅਤੇ ਸਾਰਿਆਂ ਨੂੰ ਬਹੁਤ ਬਹੁਤ ਤੰਦਰੁਸਤੀ ਮਿਲੇ, ਖੁਸ਼ਹਾਲੀ ਮਿਲੇ, ਸਰਕਾਰ ਵੱਲੋਂ ਮਿਲੀਆਂ ਜਿਹੜੀਆਂ ਸਹੂਲਤਾਂ ਹਰ ਘਰ 'ਚ ਪਹੁੰਚਣ। ਇਹ ਮੇਰੇ ਵੱਲੋਂ ਪਬਲਿਕ ਵਾਸਤੇ ਸੰਦੇਸ਼ ਹੈ।